ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਿਓਰ ਕੋਟੇ ਦੇ ਵਿੱਚ ਸੂਟ ਲੈ ਕੇ ਆਏ ਹਾਂ ਤੇ ਪਿਓਰ ਚੰਦੇਰੀ ਦੇ ਵਿੱਚ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਸਕਰੀਨ ਤੇ ਇਸ ਸਾਈਡ ਜਿਹੜਾ ਨੰਬਰ ਮੈਂਸ਼ਨ ਕੀਤਾ ਹੁੰਦਾ, ਇਹੀ ਨੰਬਰ ਹੈ ਜੀ ਉਹ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ, ਇਸੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਤਾਂ ਆਪਾਂ ਹਰੇਕ ਸੂਟ ਦੀ ਨੰਬਰਿੰਗ ਕਰੀ ਹੁੰਦੀ ਹੈ ਜੀ, ਹਰੇਕ ਸੂਟ ਤੇ ਨੰਬਰ ਪਾਇਆ ਹੁੰਦਾ, ਤਾਂ ਤੁਸੀਂ ਸੂਟ ਦਾ ਨੰਬਰ ਦੱਸ ਕੇ ਤੇ ਸੂਟ ਦਾ ਕਲਰ ਦੱਸ ਕੇ ਵੀ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬਾਕੀ ਪੇਮੈਂਟ ਆਨਲਾਈਨ ਹੀ ਹੈ, ਤੁਸੀਂ ਮੈਨੂੰ ਆਨਲਾਈਨ ਹੀ ਪੇਮੈਂਟ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜੇ ਤੁਸੀਂ ਸ਼ਾਪ ਤੇ ਆ ਕੇ ਸੂਟ ਲੈਣਾ ਤਾਂ ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਮੰਡੇ ਟੂ ਸੈਟਰਡੇ ਆਪਣੀ ਸ਼ਾਪ ਓਪਨ ਹੁੰਦੀ ਹੈ, ਸੰਡੇ ਸਾਡਾ ਕਲੋਜ਼ ਹੁੰਦਾ ਹੈ ਜੀ। ਸਵੇਰੇ 10:30 ਤੋਂ ਰਾਤੀ 8 ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਜਦ ਮਰਜ਼ੀ ਤੁਸੀਂ ਆ ਕੇ ਆਪਣਾ ਸੂਟ ਬਾਏ ਹੈਂਡ ਵੀ ਲੈ ਸਕਦੇ ਹੋ ਤੇ ਕੈਸ਼ ਡਿਲੀਵਰੀ ਕਰਕੇ ਸੂਟ ਪਿਕ ਕਰ ਸਕਦੇ ਹੋ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਸਕਿਨ ਕਲਰ ਦੇ ਵਿੱਚ ਹੈ ਜੀ, ਬੜਾ ਸੋਹਣਾ ਪਿਓਰ ਕੋਟੇ ਦੇ ਵਿੱਚ ਸੂਟ ਹੋਣਗੇ, ਬਿਲਕੁਲ ਸੌਫਟ ਦੇ ਵਿੱਚ, ਜਿਹੜਾ ਬਿਲਕੁਲ ਪਿਓਰ ਕੋਟਾ ਤੇ ਬੜਾ ਸੋਹਣਾ ਕ੍ਰਾਸ ਸਟਿਚ ਵਰਕ ਹੋਇਆ। 2.5 ਮੀਟਰ ਦੀ ਪੂਰੀ ਸ਼ਰਟ ਹੋਊਗੀ ਤੇ ਫਰੰਟ ਬੈਕ ਸਾਰਾ ਹੀ ਵਰਕ ਹੈ। ਦੇਖੋ, ਬਹੁਤ ਸੋਹਣਾ ਵਰਕ ਹੋਇਆ ਹੋਇਆ ਪੂਰੇ ਫੈਬਰਿਕ ਤੇ। ਇਹ ਦੇਖੋ, ਬੈਕ ਤੇ ਵੀ ਸੇਮ ਪਿਓਰ ਕੋਟੇ ਦੇ ਵਿੱਚ ਹੈ, ਕੋਈ ਉਹ ਨਹੀਂ ਹੈਗਾ, ਸੈਮੀ ਨਹੀਂ ਹੈ, ਬਿਲਕੁਲ ਪਿਓਰ ਕੋਟੇ ਦੇ ਵਿੱਚ ਸੂਟ ਹੈ ਇਹ ਆਪਣਾ, ਬਿਲਕੁਲ ਸੌਫਟ ਦੇ ਵਿੱਚ। ਇਹਦੀ ਸ਼ਰਟ ਲਾਈਨਿੰਗ ਲੱਗ ਕੇ ਬਣਨੀ ਹੈ, ਬਾਟਮ ਪਿਓਰ ਕਾਟਨ ਦੀ ਹੈ, ਕੈਮਰਿਕ ਕਾਟਨ ਦੀ, ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ। ਸਕਿਨ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਹੈ ਕ੍ਰਾਸ ਸਟਿਚ ਵਰਕ ਦੇ ਨਾਲ। ਤੇ ਬਾਟਮ ਹੈਗੀ ਆਪਣੀ ਪਿਓਰ ਕਾਟਨ ਦੇ ਵਿੱਚ, ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ, ਸ਼ਰਟ ਲਾਈਨਿੰਗ ਲੱਗ ਕੇ ਬਣਨੀ ਹੈ ਆਪਣੀ। ਤੇ ਇਸ ਦੇ ਨਾਲ ਹੈਗਾ ਬਿਲਕੁਲ ਪਿਓਰ ਕੋਟੇ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਕੀਤਾ ਹੋਇਆ ਬਹੁਤ ਸੋਹਣਾ ਬਰੀਕੀ, ਤੇ ਵਿੱਚ ਬਹੁਤ ਸੋਹਣੀ ਸੰਘਣੀ ਬੂਟੀ ਹੈ ਜੀ। ਇਹ ਦੇਖੋ, ਸਾਰੇ ਦੁਪੱਟੇ ਦੇ ਵਿੱਚ ਪੂਰੀ ਮਲਟੀ ਬੂਟੀ ਹੈ ਜੀ। ਬਹੁਤ ਸੋਹਣਾ ਇਹ ਸੂਟ ਆਪਣਾ ਪਿਓਰ ਕੋਟੇ ਦੇ ਵਿੱਚ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। 2450 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2450, 2450 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਣੀ ਹੈ। ਇਹ ਸੀਗਾ ਸਕਿਨ ਕਲਰ ਹੈ ਨਾ, ਸਕਿਨ ਗੋਲਡਨ। ਸੇਮ ਦੇ ਵਿੱਚ ਹੀ ਹੈਗਾ ਆਪਣੇ ਕੋਲ ਪਿੰਕ ਕਲਰ।
ਪਿੰਕ ਕਲਰ ਹੈ। ਪਿਓਰ ਕੋਟੇ ਦੇ ਸੂਟ ਹੋਣਗੇ, ਬਿਲਕੁਲ ਲਾਈਟ ਵੇਟ ਹੁੰਦਾ ਜੀ, ਪਾਇਆ ਪਤਾ ਵੀ ਨਹੀਂ ਲੱਗਦਾ ਇਹਨਾਂ ਸੂਟਾਂ ਦਾ। ਥੋੜਾ ਫੰਕਸ਼ਨਲ ਲੁੱਕ ਆ ਜਾਂਦੀ ਹੈ, ਕੋਈ ਗਰਮੀਆਂ ਦਾ ਆਪਾਂ ਨੂੰ ਕੋਈ ਫੰਕਸ਼ਨ ਆ ਜਾਵੇ, ਕਿਉਂਕਿ ਹੁਣ ਆਪਾਂ ਨੂੰ ਕਢਾਈਆਂ ਵਾਲੇ ਜ਼ਿਆਦਾ ਦੂਜੇ ਸੂਟ ਪਾਉਣ ਨੂੰ ਫਿਰ ਜੀ ਨਹੀਂ ਕਰਦਾ, ਕਿਉਂਕਿ ਗਰਮੀ ਬਹੁਤ ਹੈ। ਇਹਦੀ ਸ਼ਰਟ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ, ਸਲਵਾਰ ਨੂੰ ਲਾਈਨਿੰਗ ਨਹੀਂ ਲੱਗਣੀ। ਫਰੰਟ ਬੈਕ ਸੇਮ ਵਰਕ ਹੈ ਪੂਰੇ ਸੂਟ ਤੇ। ਇਹ ਪਿੰਕ ਕਲਰ 'ਚ ਆ ਗਿਆ। ਪਿੰਕ ਕਲਰ ਦੀ ਉਹ ਕਾਟਨ ਦੀ ਬਾਟਮ ਹੈ ਜੀ, ਨਾਲ ਕਾਟਨ ਦੀ ਉਹ ਲਾਈਨਿੰਗ ਲੱਗ ਜਾਣੀ ਹੈ ਜੀ ਫੁੱਲ ਵੈਲ ਦੀ। ਤੇ ਪਿਓਰ ਕੋਟੇ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ। ਇਹ ਦੇਖੋ, ਬਹੁਤ ਸੋਹਣਾ ਸੌਫਟ ਦੇ ਵਿੱਚ, ਸਾਈਡ ਤੇ ਕੱਟ ਵਰਕ ਹੈ ਪੂਰਾ, ਵਿੱਚ ਸਾਰੇ ਦੇ ਵਿੱਚ ਸੰਗਣੀ ਬੂਟੀ ਬਣੀ ਹੋਈ ਹੈ। ਬਹੁਤ ਪਿਆਰਾ ਸੂਟ ਹੈ। 2450 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਤੇ ਸੇਮ ਦੇ ਵਿੱਚ ਹੈਗਾ ਗ੍ਰੇ ਕਲਰ। ਨੈਕਸਟ ਕਲਰ ਹੈਗਾ ਗ੍ਰੇ, ਕ੍ਰਾਸ ਸਟਿਚ ਵਰਕ ਦੇ ਨਾਲ। ਗ੍ਰੇ ਕਲਰ ਹੈ, ਲਾਈਟ ਗ੍ਰੇ ਕਲਰ, ਬਹੁਤ ਸੋਹਣਾ ਵਰਕ ਹੈ ਸਾਰੇ ਦੇ ਵਿੱਚ ਹੀ। ਫਰੰਟ ਤੇ ਆ ਗਿਆ ਵਰਕ, ਬੈਕ ਤੇ ਵੀ ਸੇਮ ਵਰਕ ਹੈ ਜੀ। ਪੂਰਾ 2.5 ਮੀਟਰ ਪੂਰੀ ਸ਼ਰਟ ਦੇ ਵਿੱਚ, ਸਾਰੀ ਦੇ ਵਿੱਚ ਕ੍ਰਾਸ ਸਟਿਚ ਵਰਕ ਹੋਇਆ। ਨਾਲ ਪਲੇਨ ਬਾਟਮ ਗ੍ਰੇ ਕਲਰ ਦੀ ਤੇ ਨਾਲ ਹੈਗਾ ਪਿਓਰ ਕੋਟੇ ਦਾ ਦੁਪੱਟਾ। ਬਹੁਤ ਪਿਆਰਾ ਦੁਪੱਟਾ ਪਿਓਰ ਕੋਟੇ ਦੇ ਵਿੱਚ ਹੀ, ਸੋਹਣਾ ਸੂਟ ਹੈ। 2450 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਹੈਗਾ ਬੜਾ ਸੋਹਣਾ ਗ੍ਰੀਨ ਕਲਰ, ਲਾਈਟ ਗ੍ਰੀਨ ਜਿਹਾ ਕਲਰ ਹੈ। ਬਹੁਤ ਪਿਆਰੀ ਲੁੱਕ ਹੈ ਜੀ ਇਹਨਾਂ ਸੂਟਾਂ ਦੀ। ਇਹ ਫਰੰਟ ਆ ਗਿਆ ਸ਼ਰਟ ਦਾ, ਇਹ ਸੇਮ ਬੈਕ ਆ ਗਈ, ਬੈਕ ਤੇ ਵੀ ਸੇਮ ਵਰਕ ਹੈ, ਸਾਰੇ ਦੇ ਵਿੱਚ ਕ੍ਰਾਸ ਸਟਿਚ ਵਰਕ ਹੋਇਆ। ਕਾਟਨ ਦੀ ਬਾਟਮ ਹੈ ਜੀ ਨਾਲ, ਸ਼ਰਟ ਨੂੰ ਲਾਈਨਿੰਗ ਲੱਗ ਕੇ ਬਣਨੀ ਹੈ ਸ਼ਰਟ, ਬਾਟਮ ਨੂੰ ਲਾਈਨਿੰਗ ਦੀ ਨੀਡ ਨਹੀਂ ਹੈਗੀ। ਤੇ ਪਿਓਰ ਕੋਟੇ ਦਾ ਹੀ ਦੁਪੱਟਾ ਨਾਲ, ਸਾਰੇ ਦੁਪੱਟੇ ਦੇ ਵਿੱਚ ਵੀ ਵਰਕ ਹੈ ਤੇ ਫੋਰ ਸਾਈਡ ਕੱਟ ਵਰਕ ਹੈ। ਬਹੁਤ ਸੋਹਣਾ ਸੂਟ ਇਹ 2450 ਪ੍ਰਾਈਸ ਦੇ ਨਾਲ। ਆਪਣੇ ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ, ਇਹ ਪਿਓਰ ਕੋਟੇ ਦੇ ਵਿੱਚ ਕ੍ਰਾਸ ਸਟਿਚ ਵਰਕ ਦੇ ਨਾਲ 2450 ਪ੍ਰਾਈਸ ਸੀਗਾ ਇਹਨਾਂ ਦਾ। ਨੈਕਸਟ ਸੂਟ ਦਿਖਾਉਂਦੇ ਹਾਂ, ਪਿਓਰ ਕੋਟੇ ਦੇ ਵਿੱਚ ਹੀ ਹੈ ਜੀ, ਵਾਈਟ ਕਲਰ ਦੇ ਵਿੱਚ, ਕਰੀਮ ਵਾਈਟ ਹੈ ਜੀ ਆਪਣਾ ਸੂਟ ਇਹ। ਇਹਦੇ ਨਾਲ ਵੀ ਕਾਟਨ ਦੀ ਬਾਟਮ ਹੈ, ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ, ਸ਼ਰਟ ਲਾਈਨਿੰਗ ਲੱਗ ਕੇ ਬਣਨੀ ਹੈ, ਕਿਉਂਕਿ ਸੱਚ ਦੱਸ ਦੇਣਾ ਚਾਹੀਦਾ, ਕਿਉਂਕਿ ਬਾਅਦ ਚ ਕਈਆਂ ਨੂੰ, ਦੇਖੋ, ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਸੂਟ ਲੈ ਸਕਦੇ ਹੋ। ਪਿਓਰ ਕੋਟੇ ਦੇ ਵਿੱਚ ਹੈ ਜੀ ਇਹ ਵੀ ਸੂਟ, ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਵਿੱਚ। ਇਹ ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ। ਬੜਾ ਸੋਹਣਾ ਬਲੌਕ ਪ੍ਰਿੰਟ ਹੋਇਆ ਸਾਰੇ ਦੇ ਵਿੱਚ ਤੇ ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ।
ਘੇਰੇ ਤੇ ਬੜੀ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਸਲੀਵਸ ਆ ਜਾਣੀਆਂ, ਸਾਈਡ ਤੇ ਸਲੀਵਸ ਤੇ ਲੇਸ ਲੱਗੀ ਹੋਈ ਹੈ ਅੱਗੇ, ਬਹੁਤ ਪਿਆਰਾ। ਇਹ ਸਾਰੇ ਤੇ ਬਲੌਕ ਪ੍ਰਿੰਟ ਹੋਇਆ ਤੇ ਬੈਕ ਤੇ ਵੀ ਸੇਮ ਪ੍ਰਿੰਟ ਹੈ, ਸੇਮ ਪ੍ਰਿੰਟ ਬੈਕ ਤੇ ਆ ਗਿਆ। ਇਹ ਸਲੀਵਸ ਆ ਜਾਣੀਆਂ, ਇਹ ਸਾਈਡ ਤੇ ਸਲੀਵਸ ਦਿੱਤੀਆਂ ਹੋਈਆਂ। ਬਹੁਤ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਹੈ, ਪਿਓਰ ਕੋਟੇ ਦੇ ਵਿੱਚ ਹੈ ਜੀ ਇਹ ਵੀ ਸੂਟ। ਤੇ ਇਸ ਦੇ ਨਾਲ ਹੈਗੀ ਹੈ ਪ੍ਰਿੰਟਡ ਬਾਟਮ ਪਿਓਰ ਕਾਟਨ ਦੇ ਵਿੱਚ। ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ ਬਿਲਕੁਲ ਵੀ, ਬਾਟਮ ਤੇ ਲਾਈਨਿੰਗ ਨਹੀਂ ਲੱਗਣੀ, ਸ਼ਰਟ ਲਾਈਨਿੰਗ ਲੱਗ ਕੇ ਬਣਨੀ ਹੈ। ਤੇ ਇਸ ਦੇ ਨਾਲ ਫੁੱਲ ਪਿਓਰ ਦਾ ਦੁਪੱਟਾ ਹੈ ਜੀ, ਫੁੱਲ ਪਿਓਰ ਦਾ ਦੁਪੱਟਾ। ਤੇ ਦੁਪੱਟੇ ਦੇ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ। ਇਹ ਦੇਖੋ, ਜਿਵੇਂ ਸ਼ਰਟ ਤੇ ਲੱਗੀ ਹੈ ਲੇਸ, ਇਹ ਦੇਖੋ ਬਹੁਤ ਸੋਹਣੀ ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਅੱਗੇ ਵੀ ਪੂਰੀ ਕਰੋਸ਼ੀਆ ਲੇਸ ਲੱਗੀ ਹੋਈ ਹੈ। ਫੋਰ ਸਾਈਡ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ ਜੀ ਇਹ, ਗਰਮੀਆਂ ਦੇ ਅਕੋਰਡਿੰਗ ਬਿਲਕੁਲ ਲਾਈਟ weight ਦੇ ਵਿੱਚ ਬੜਾ ਪਿਆਰਾ ਸੂਟ ਹੈ, 2850 ਪ੍ਰਾਈਸ ਦੇ ਨਾਲ। 2850 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਇੱਕ ਸੂਟ ਹੋਰ ਦਿਖਾਨੀ ਹੈ ਸੇਮ ਦੇ ਵਿੱਚ ਹੀ। ਇਹ ਤੁਹਾਨੂੰ ਵਾਈਟ ਤੇ ਗ੍ਰੇ ਦਾ ਕੰਟਰਾਸਟ ਦਿਖਾਇਆ, ਸੇਮ ਦੇ ਵਿੱਚ ਹੈਗਾ ਵਾਈਟ ਤੇ ਪਰਪਲ ਦਾ ਕੰਟਰਾਸਟ, ਸੇਮ ਡਿਜ਼ਾਈਨ ਹੈ। ਦੇਖੋ, ਬਹੁਤ ਸੋਹਣਾ ਬਲੌਕ ਪ੍ਰਿੰਟ ਹੋਇਆ ਸਾਰੀ ਸ਼ਰਟ ਦੇ ਵਿੱਚ, ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ। ਘੇਰੇ ਤੇ ਬਹੁਤ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ, ਬਹੁਤ ਪਿਆਰੀ ਅਲੱਗ ਜਿਹੀ ਚੀਜ਼ ਹੈ। ਤੇ ਬੈਕ ਸਾਈਡ ਆ ਜਾਣਾ ਬਲੌਕ ਪ੍ਰਿੰਟ ਸਾਰੀ ਦੇ ਵਿੱਚ। ਬਹੁਤ ਸੋਹਣਾ ਸੂਟ ਹੈ ਤੇ ਨਾਲ ਕਾਟਨ ਦੀ ਬਾਟਮ ਹੈ ਜੀ, ਨਾਲ ਪ੍ਰਿੰਟਡ ਬਾਟਮ ਤੇ ਲਾਈਨਿੰਗ ਨਹੀਂ ਲੱਗਣੀ। ਤੇ ਫੁੱਲ ਪਿਓਰ ਦਾ ਦੁਪੱਟਾ ਨਾਲ, ਫੁੱਲ ਪਿਓਰ ਦਾ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨੀ ਪਿਆਰੀ ਫਿਨਿਸ਼ਿੰਗ ਕੀਤੀ ਹੋਈ ਹੈ ਲੇਸਿਸ ਦੇ ਨਾਲ। ਬਹੁਤ ਸੋਹਣਾ ਸੂਟ ਹੈ, ਕਲਰ ਕੰਟਰਾਸਟ ਬਹੁਤ ਪਿਆਰਾ ਸੂਟ ਦਾ। 2850 ਪ੍ਰਾਈਸ ਹੈ ਜੀ। ਇਹ ਦੋ ਸੂਟ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ 2850 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ, ਪਿਓਰ ਕੋਟੇ ਦੇ ਵਿੱਚ ਹੈ। ਬਸ ਸ਼ਰਟ ਨੂੰ ਲਾਈਨਿੰਗ ਲੱਗਣੀ ਹੈ ਜੀ ਇਹਨਾਂ ਦੇ, ਬਾਟਮ ਨੂੰ ਲਾਈਨਿੰਗ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਇਹ ਵੀ ਪਿਓਰ ਕੋਟੇ ਦੇ ਵਿੱਚ ਹੈ ਜੀ ਸੂਟ, ਪਿਓਰ ਕੋਟੇ ਦੇ ਵਿੱਚ ਸੈਂਟਰ ਤੇ ਪੈਚ ਬੜਾ ਸੋਹਣਾ ਲੱਗਿਆ। ਇਹ ਲੇਸਿਸ ਦੀ ਡਿਜ਼ਾਈਨਿੰਗ ਹੈ, ਨੈਕ ਤੇ ਵੀ ਬਹੁਤ ਸੋਹਣਾ ਵਰਕ, ਇਹ ਸਾਰਾ ਵਰਕ ਕੀਤਾ ਹੋਇਆ। ਇਹ ਫਰੰਟ ਆ ਗਈ ਸ਼ਰਟ ਦੀ, ਨੀਚੇ ਵੀ ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਵਾਲਾ ਸਾਰਾ ਵਰਕ ਹੈ ਜੀ। ਕਲਰ ਬੜਾ ਪਿਆਰਾ ਹੈ ਗ੍ਰੀਨ ਜਿਹੀ ਟੋਨ ਤੇ। ਇਹ ਬੈਕ ਆ ਗਈ, ਬੈਕ ਪੂਰੀ ਕਰੀਮ ਆਉਣੀ ਹੈ ਪਿਓਰ ਕੋਟੇ ਦੇ ਵਿੱਚ।
ਇਹ ਵੀ ਬੜਾ ਪਿਆਰਾ ਡਿਜ਼ਾਈਨਰ ਸੂਟ ਹੈ ਤੇ ਕਰੀਮ ਬਾਟਮ ਹੈ ਜੀ ਇਹਦੇ ਨਾਲ, ਲਾਈਨਿੰਗ ਨਹੀਂ ਲੱਗਣੀ ਬਾਟਮ ਨੂੰ। ਤੇ ਦੁਪੱਟਾ ਪਿਓਰ ਕੋਟੇ ਦਾ ਹੀ, ਤੇ ਦੁਪੱਟੇ ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਇਹ ਸਾਰਾ ਵਰਕ ਕੀਤਾ ਹੋਇਆ ਦੁਪੱਟੇ ਤੇ, ਇਹ ਸਾਰਾ ਵਰਕ ਹੈ ਇਸ ਕਾਰਨਰ ਤੇ ਵੀ ਤੇ ਦੂਜੇ ਪਾਸੇ ਵੀ ਹੈ ਜੀ ਸੇਮ ਵਰਕ ਇਸ ਸਾਈਡ ਦੁਪੱਟੇ ਤੇ। ਤੇ ਵਿੱਚ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੀ ਜੁਆਇੰਟਰ ਲੇਸ ਪਾ ਕੇ ਸਾਰੀ ਡਿਜ਼ਾਈਨਿੰਗ ਕੀਤੀ ਹੋਈ ਹੈ ਦੁਪੱਟੇ ਦੀ। ਵਿੱਚ ਸਾਰੇ ਦੁਪੱਟੇ ਦੇ ਵਿੱਚ ਐਡ ਔਨ ਕੀਤੀ ਹੋਈ ਹੈ ਇਹ ਵਾਲੀ ਲੇਸ। ਤੇ ਫੋਰ ਸਾਈਡ ਵੀ ਬੜੀ ਪਿਆਰੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ, ਨਾਲ ਪੱਟੀ ਲਗਾ ਕੇ, ਪ੍ਰਿੰਟ ਜਿਹੜਾ ਸ਼ਰਟ ਦੇ ਵਿੱਚ ਯੂਜ਼ ਕੀਤਾ ਹੋਇਆ ਉਹਦੇ ਨਾਲ ਦੀ ਪੱਟੀ ਲਗਾ ਕੇ। ਦੇਖੋ ਦੁਪੱਟਾ ਕਿੰਨਾ ਪਿਆਰਾ ਰੈਡੀ ਹੈ, ਬਹੁਤ ਸੋਹਣਾ ਸੂਟ ਰੈਡੀ ਹੋਇਆ ਇਹ। 4250 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਬੜਾ ਪਿਆਰਾ ਸੂਟ ਹੈ 4250 ਪ੍ਰਾਈਸ ਦੇ ਨਾਲ। ਇਹ ਸਿੰਗਲ ਹੀ ਆਪਣੇ ਕੋਲ ਸੂਟ। ਨੈਕਸਟ ਸੂਟ ਦਿਖਾਉਂਦੇ ਆ। ਇਹ ਕੋਟੇ ਤੇ ਲੀਲਨ ਦਾ ਕੰਬੀਨੇਸ਼ਨ ਹੈ। ਜਿਵੇਂ ਇਹਦੇ ਵਿੱਚ ਤਾਂ ਪਿਓਰ ਕਾਟਨ ਯੂਜ਼ ਕੀਤੀ ਹੋਈ ਹੈ, ਇਹਦੇ ਵਿੱਚ ਆ ਪਿਓਰ ਲੀਲਨ ਯੂਜ਼ ਕੀਤੀ ਹੋਈ ਹੈ ਜੀ ਇਹ ਵਾਲੇ ਸੂਟ 'ਚ। ਫਰੰਟ ਤੇ ਤਾਂ ਪਿਓਰ ਕੋਟਾ, ਜਿਹੜਾ ਸੈਂਟਰ 'ਚ ਇਹਨੂੰ ਲਾਈਨਿੰਗ ਤੁਹਾਡੀ ਮਰਜ਼ੀ ਹੈ, ਵੈਸੇ ਸ਼ਰਟ ਨੂੰ ਤਾਂ ਲਗਾ ਲਓਗੇ ਜ਼ਿਆਦਾ ਵਧੀਆ। ਇਹ ਦੇਖੋ ਕਿੰਨਾ ਪਿਆਰਾ, ਇਹ ਪਿਓਰ ਲੀਲਨ ਦੇ ਵਿੱਚ ਹੈ ਜੀ, ਵਿੱਚ ਕੋਟਾ ਵੀ ਯੂਜ਼ ਕੀਤਾ ਹੋਇਆ। ਨੈਕ ਤੇ ਬਹੁਤ ਸੋਹਣੀ ਪੱਟੀ ਵਰਕ, ਬਾਕੀ ਸਾਰਾ ਹੀ ਵਰਕ ਹੋਇਆ ਹੋਇਆ ਸੈਂਟਰ ਦੇ ਵਿੱਚ ਸਾਰਾ। ਘੇਰੇ ਤੇ ਬੜੀ ਪਿਆਰੀ ਲੇਸ ਲੱਗੀ ਹੋਈ ਹੈ। ਇਹ ਫਰੰਟ ਆ ਗਿਆ ਸ਼ਰਟ ਦਾ, ਸੈਂਟਰ ਤੇ ਪਿਓਰ ਕੋਟੇ ਦਾ ਪੈਚ ਲੱਗਿਆ ਹੋਇਆ ਨਾਲ, ਵੈਸੇ ਫੈਬਰਿਕ ਪਿਓਰ ਲੀਲਨ ਦਾ। ਇਹ ਬੈਕ ਆ ਗਈ ਸ਼ਰਟ ਦੀ, ਇਹ ਬੈਕ ਪ੍ਰਿੰਟ ਆ ਗਿਆ ਬੜਾ ਸੋਹਣਾ ਅੰਬੀ ਵਾਲਾ, ਪਿਓਰ ਲੀਲਨ ਦੇ ਵਿੱਚ ਸ਼ਰਟ ਲਾਈਨਿੰਗ ਲੱਗ ਕੇ ਬਣਨੀ ਹੈ ਇਹ। ਤੇ ਨਾਲ ਲੈਮਨ ਕਲਰ ਦੀ ਉਹ ਸੇਮ ਕਾਟਨ ਦੀ ਬਾਟਮ ਹੈ ਜੀ ਨਾਲ, ਤੇ ਪਿਓਰ ਕੋਟੇ ਦਾ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਪੈਚ ਵਰਕ ਹੋਇਆ ਸਾਰਾ, ਇਹ ਸਾਰਾ ਪੈਚ ਵਰਕ ਹੋਇਆ ਦੁਪੱਟੇ ਤੇ, ਇਸ ਸਾਈਡ ਵੀ ਤੇ ਫੋਰ ਸਾਈਡ ਬਹੁਤ ਪਿਆਰੀ ਫਿਨਿਸ਼ਿੰਗ ਪੱਟੀ ਦੇ ਨਾਲ, ਬਹੁਤ ਸੋਹਣੀ ਡਿਫਰੈਂਟ ਜਿਹੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬੜਾ ਸੋਹਣਾ ਸੂਟ ਹੈ 4500 ਪ੍ਰਾਈਸ ਦੇ ਨਾਲ, 4500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਤਾਂ ਮੈਂ ਸਾਰੇ ਤੁਹਾਨੂੰ ਪਿਓਰ ਕੋਟੇ ਦੇ ਵਿੱਚ ਸੂਟ ਦਿਖਾਏ ਆ। ਹੁਣ ਪਿਓਰ ਚੰਦੇਰੀ ਦੇ ਵਿੱਚ ਥੋੜੇ ਫੰਕਸ਼ਨਲ ਸੂਟ ਦਿਖਾਵਾਂਗੇ। ਹੋਣਗੇ ਗੋਲਡਨ ਕਲਰ ਦੇ ਵਿੱਚ ਹੀ, ਬਸ ਹਲਕਾ ਹਲਕਾ ਡਿਜ਼ਾਈਨਿੰਗ ਦਾ ਫਰਕ ਪਈ ਜਾਣਾ ਜਿਹੜਾ ਵਰਕ ਕੀਤਾ ਹੋਇਆ ਉਹਦੇ 'ਚ। ਇਹ ਜਿਵੇਂ ਗਰਮੀਆਂ ਦਾ ਕੋਈ ਫੰਕਸ਼ਨ ਆ ਜਾਂਦਾ, ਉਹਦੇ ਅਕੋਰਡਿੰਗ ਬਹੁਤ ਸਹੀ ਰਹਿੰਦੇ ਇਹ ਵਾਲੇ ਸੂਟ। ਨਾ ਤਾਂ ਇਹ ਜ਼ਿਆਦਾ ਕੱਪੜਾ ਵੀ ਨਹੀਂ ਭਖਦਾ। ਇਹ ਨੈਕ ਤੇ ਬੜੀ ਸੋਹਣੀ ਪੋਟਲੀ ਬਟਨ ਲਗਾ ਕੇ ਨੈਕ ਰੈਡੀ ਕੀਤੀ ਹੋਈ ਹੈ। ਪਿਓਰ ਚੰਦੇਰੀ ਦੇ ਵਿੱਚ ਸੂਟ ਹੈ ਜੀ ਇਹ, ਬਿਲਕੁਲ ਪਿਓਰ ਚੰਦੇਰੀ ਸਿਲਕ। ਇਹ ਦੇਖੋ, ਇਹ ਬਹੁਤ ਸੋਹਣਾ ਇਹ ਵਰਕ ਹੈ ਜੀ ਸਾਰਾ। ਇਸ ਤੋਂ ਤੁਸੀਂ ਪਛਾਣ ਲਿਓ ਸੂਟ, ਜਿਹੜਾ ਇਹ ਵਾਲਾ ਵਰਕ ਹੈ, ਇਸ ਤੋਂ ਤੁਹਾਨੂੰ ਪਛਾਣ ਆ ਜਾਣੀ, ਕਿਉਂਕਿ ਜਿਹੜਾ ਬੇਸ ਕਲਰ ਹੈ ਉਹ ਗੋਲਡਨ ਹੀ ਰਹਿਣਾ, ਸਕਿਨ ਕਲਰ ਹੀ ਰਹਿਣਾ ਇਹਨਾਂ ਦਾ। ਬਸ ਇਹ ਵਾਲੇ ਵਰਕ ਦੀ ਡਿਜ਼ਾਈਨਿੰਗ ਚੇਂਜ ਹੋ ਜਾਣੀ। ਬਹੁਤ ਸੋਹਣਾ ਵਰਕ ਕੀਤਾ ਹੋਇਆ।
ਪਿਓਰ ਚੰਦੇਰੀ ਦੇ ਵਿੱਚ ਸੂਟ ਹੈ ਆਪਣਾ ਤੇ ਸੇਮ ਪਿਓਰ ਚੰਦੇਰੀ ਦੀ ਉਹ ਬਾਟਮ ਹੈ ਜੀ ਨਾਲ। ਇਹ ਬਣ ਕੇ ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹਨਾਂ ਸੂਟਾਂ ਦੀ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਵਰਕ ਹੋਇਆ ਹੋਇਆ, ਜਿਹੜਾ ਨੀਚੇ ਘੇਰੇ ਤੇ ਦਿਖਾਇਆ ਤੁਹਾਨੂੰ ਮੈਂ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ। ਬਹੁਤ ਸੋਹਣਾ ਸਟਾਈਲਿਸ਼ ਸੂਟ ਹੈ ਇਹ। ਚਾਹੇ ਤੁਸੀਂ ਸਲਵਾਰ ਵਾਲਾ ਬਣਾ ਲਓ, ਚਾਹੇ ਪੈਂਟ ਪਲਾਜ਼ੋ ਵਾਲਾ ਬਣਾ ਲਓ, ਅਲੱਗ ਜਿਹੀ ਚੀਜ਼ ਹੈ ਜੀ, ਬਹੁਤ ਪਿਆਰਾ। 2850 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, 2850। ਇਹ ਸੇਮ ਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾਨੀ ਆ। ਬਸ ਇਹ ਵਾਲਾ ਜਿਹੜਾ ਕਲਰ ਯੂਜ਼ ਕੀਤਾ ਹੋਇਆ ਵਿੱਚ, ਇਹ ਵਾਲਾ ਕਲਰ, ਬਸ ਕਲਰ ਚੇਂਜ ਹੋਈ ਜਾਣਾ ਵਰਕ ਦਾ, ਬਾਕੀ ਸੂਟ ਸੇਮ ਹੀ ਰਹਿਣਾ ਜੀ। ਸੇਮ ਪ੍ਰਾਈਸ ਦੇ ਨਾਲ ਸੇਮ, ਬਸ ਵਰਕ ਦਾ ਕਲਰ ਚੇਂਜ ਹੋਣਾ। ਗੋਲਡਨ ਕਲਰ ਦੇ ਵਿੱਚ ਹੀ ਹੈ ਜੀ ਸਕਿਨ ਦੇ ਵਿੱਚ। ਇਹ ਪੋਟਲੀ ਬਟਨਸ ਆ ਗਏ ਤੇ ਬਹੁਤ ਸੋਹਣਾ ਵਰਕ ਦੇਖੋ ਕਿੰਨਾ ਪਿਆਰਾ ਸਾਰਾ ਵਰਕ। ਇਹ ਮਸਟਰਡ ਜਿਹੀ ਟੋਨ ਇਹਦੇ ਵਿੱਚ, ਜਿੱਥੇ ਪਹਿਲੇ ਚ ਪਿਆਜੀ ਜਿਹਾ ਕਲਰ ਯੂਜ਼ ਕੀਤਾ ਵਾ ਸੀ, ਉਰੇ ਮਸਟਰਡ ਕਲਰ ਕੀਤਾ ਹੋਇਆ। ਸੇਮ ਬਾਟਮ ਤੇ ਪੂਰਾ ਦੁਪੱਟਾ ਵਰਕ ਦੇ ਨਾਲ। ਪਿਓਰ ਚੰਦੇਰੀ ਦੇ ਵਿੱਚ ਸੂਟ ਹੈ ਇਹ ਆਪਣਾ। ਸੌਫਟ ਪਿਆ ਦੁਪੱਟਾ ਵੀ ਬਹੁਤ ਸੋਹਣਾ, ਕੈਰੀ ਕਰਨਾ ਬਹੁਤ ਵਧੀਆ ਹੋਣਾ ਤੁਹਾਨੂੰ, ਈਜ਼ੀ ਕੈਰੀ ਹੋ ਜਾਣਾ। ਸਾਰੇ ਦੁਪੱਟੇ ਦੇ ਵਿੱਚ ਵਰਕ ਹੈ। ਕਿੰਨਾ ਪਿਆਰਾ ਸੂਟ ਹੈ, 2850 ਪ੍ਰਾਈਸ ਦੇ ਨਾਲ। ਸੇਮ ਦੇ ਵਿੱਚ ਹੀ ਹੈਗਾ ਆਪਣੇ ਕੋਲ, ਮੈਰੂਨ ਚੈਰੀ ਜਿਹਾ ਕਲਰ ਹੈ, ਸੇਮ ਡਿਜ਼ਾਈਨ ਦੇ ਵਿੱਚ ਹੀ। ਨੈਕ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਤੇ ਨੀਚੇ ਦੇਖੋ ਕਿੰਨਾ ਪਿਆਰਾ ਵਰਕ ਹੈ, ਪਿਆਰਾ ਵਰਕ ਕੀਤਾ ਹੋਇਆ। ਸੇਮ ਬਾਟਮ ਤੇ ਸਾਰੇ ਦੁਪੱਟੇ 'ਚ ਵਰਕ। ਪਿਆਰਾ ਵਰਕ ਸਾਰੇ ਦੁਪੱਟੇ ਦੇ ਵਿੱਚ। ਬਹੁਤ ਸੋਹਣਾ। 2850 ਪ੍ਰਾਈਸ ਹੈ ਜੀ। ਤਿੰਨ ਸੂਟ ਪਿਓਰ ਚੰਦੇਰੀ ਵਿੱਚ ਤੁਹਾਨੂੰ ਮੈਂ ਦਿਖਾਏ ਆ 2850 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.